ਆ ਪਹਿਲਾ ਸੂਆ, ਬਹੁਤ ਸੋਹਣੀ ਸੁਨੱਖੀ ਵਹਿੜ ਆ ਲੇਵੇ।
ਦਈਏ ਵੀਰਾਂ ਨੂੰ ਵੀ ਇਹ ਕੱਲੀ ਮਸ਼ੀਨ ਵਾਲੀ ਨਹੀਂ ਹੈਗੀ।
ਹਾਂ।
ਇਹ ਹੱਥੀਂ ਚੁਆਈ ਵਾਲੀ ਵੀ ਹੈਗੀ ਆ। ਜਨਮ ਦਿਨ ਆ ਮੇਰੇ ਬੇਟੇ ਦਾ।
ਅੱਛਾ।
ਛੋਟੇ ਦਾ।
ਠੀਕ ਹੈ।
ਆਪਾਂ ਉਹਦੀ ਖੁਸ਼ੀ 'ਚ ਗਿਫਟ ਹੀ ਦੇਣੇ।
15 ਕਿਲੋ ਵਾਲੀ 50,000 ਰੁਪਏ ਦੇ ਵਿੱਚ।
8 ਕਿਲੋ ਦੁੱਧ ਆ ਵੀਰੇ, 62,000 ਦੀ ਦੇਣਾ।
ਮਿੱਤਰੋ, ਆਹ ਦੇਖ ਲਓ ਤੁਸੀਂ, 53,000 ਦੀ ਵਹਿੜ ਆ, ਜਰਸੀ 65,000 ਰੁਪਏ ਦੀ ਤੁਹਾਨੂੰ ਮਿਲ ਜੂਗੀ।
ਪੰਜ ਛੋੜ ਹੋਊਗੀ ਜਾਂ ਪਹੁੰਚ ਹੋਊਗੀ, ਕੁਝ ਨਹੀਂ ਹੋਣਾ, ਬਸ ਇਹ ਰੱਸਾ ਹੱਥ 'ਚ ਹੀ ਫੜਾਇਆ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਪਹੁੰਚੇ ਹੋਏ ਸੀ ਆਪਾਂ ਬਾਈ ਜੱਗੀ ਦੇ ਫਾਰਮ ਦੇ ਉੱਤੇ। ਬਾਈ ਦੇ ਜੱਗੀ ਦੇ ਫਾਰਮ ਦੇ ਉੱਤੇ ਨਾ ਤੁਹਾਨੂੰ ਮੱਝਾਂ, ਗਾਵਾਂ, ਹਰ ਇੱਕ ਪ੍ਰਕਾਰ ਦੀ ਨਸਲ ਦੀ ਗਾਂ ਮਿਲ ਜੂਗੀ ਮਿੱਤਰੋ। ਬਾਕੀ ਇੱਧਰਲੇ ਪਾਸੇ ਜਿਹੜੀਆਂ ਗਾਵਾਂ ਆ ਗਈਆਂ ਨਾ, ਇਹ ਬਾਈ ਦੀਆਂ ਇਹ ਗਾਵਾਂ ਜਿਹੜੀਆਂ ਹੈਗੀਆਂ ਦੁੱਧ ਤੇ ਲੱਗੀਆਂ ਹੋਈਆਂ ਨੇ ਤੇ ਇਹ ਚਵਾਈ ਵੀ ਜਿਹੜੀ ਹੈਗੀ ਚੱਲੀ ਜਾਂਦੀ ਆ। ਇਹ ਸਾਰਾ ਸਿਸਟਮ ਵਿੱਚੇ ਬੱਕਰੀਆਂ ਬੁੱਕਰੀਆਂ ਵੀ ਰੱਖੀ ਬੈਠਾ ਪਟੂਲਾ ਉਹ ਖੂੰਜੇ ਦੇ ਵਿੱਚ। ਮੈਨੂੰ ਤਾਂ ਅੱਜ ਧਿਆਨ ਦਿੱਤਾ ਹੈਗਾ, ਵਾਹਵਾ ਬੱਕਰੀਆਂ ਲਈ ਬੈਠਾ ਇਹਦਾ। ਤੇ ਬਾਕੀ ਆਹ ਨਾ ਗਾਵਾਂ ਇੱਧਰਲੇ ਪਾਸੇ ਵਾਲੀਆਂ ਗੀਆਂ, ਇਹ ਵਿਕਰੀ ਵਾਲੀਆਂ ਗਾਵਾਂ ਆ ਗਈਆਂ ਤੇ ਇਹਨਾਂ ਤੇ ਆਪਾਂ ਤੁਹਾਨੂੰ ਨਾ ਕੈਮਰਾ ਲਾ ਕੇ ਦਿਖਾ ਦਈਏ ਕੱਲੀ ਕੱਲੀ ਤੇ ਬਾਕੀ ਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਆਹ ਤਾਂ ਜਿਵੇਂ ਗੱਲ ਕਰੀਏ ਨਾ, ਇਸ ਵਹਿੜ ਤੋਂ ਆਪਾਂ ਜਾਣਕਾਰੀ ਲੈਣੀ ਸ਼ੁਰੂ ਕਰਾਂਗੇ। ਬਹੁਤ ਵੱਡੇ ਕੱਦ ਕਾਠ ਵਾਲੀ ਵਹਿੜ ਆ ਮਿੱਤਰੋ। ਬਾਈ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਬਾਈ ਕਿਵੇਂ ਜੱਗੀ?
ਹਾਂਜੀ ਹਾਂ, ਵਧੀਆ, ਕਿਰਪਾ ਮਾਲਕ ਦੀ।
ਅੱਛਾ ਬਾਈ ਜੱਗੀ, ਆਪਣੇ ਫਾਰਮ ਦੀ ਲੋਕੇਸ਼ਨ ਤੇ ਆਪਾਂ ਪਹਿਲਾਂ ਦੱਸ ਦਈਏ।
ਹਾਂਜੀ ਬਾਈ ਜੀ, ਆਪਣੇ ਫਾਰਮ ਦੀ ਜਿਹੜੀ ਲੋਕੇਸ਼ਨ ਆ ਵੀਰੇ, ਜਿਹੜਾ ਬਰਨਾਲਾ ਸ਼ਹਿਰ ਆ, ਲੁਧਿਆਣਾ ਰੋਡ ਜਾਂਦਾ ਨਾ, ਉਸ ਰੋਡ ਤੋਂ ਰੋਡ ਪਾੜਦਾ ਹੈਗਾ ਧੂਰੀ ਸੇਖੇ ਨੂੰ।
ਹਾਂ, ਹਾਂ, ਠੀਕ ਹੈ।
ਸੇਖਾ ਧੂਰੀ ਲਿਖਿਆ ਹੋਇਆ ਮੇਨ ਜਿਹੜਾ ਬੱਤੀਆਂ ਵਾਲਾ ਚੌਂਕ ਬਰਨਾਲੇ ਦੇ ਵਿੱਚ ਇੱਕੋ ਹੀ ਚੌਂਕ ਆ ਬਾਈ।
ਠੀਕ ਹੈ।
ਉਹ ਚੌਂਕ 'ਚ ਹੀ ਮੰਨੋ ਆਪਣਾ ਨੌਰਾ ਹੈਗਾ। ਉੱਥੋਂ ਅੱਧਾ ਕਿਲੋਮੀਟਰ ਜਦੋਂ ਸੇਖੇ ਕੰਨੀ ਨੂੰ ਆਉਂਗੇ ਚੌਂਕ 'ਚੋਂ, ਆਪਣਾ ਨੌਰਾ ਰੋਡ ਦੇ ਉੱਤੇ ਹੀ ਆ ਜੱਗੀ ਡੇਅਰੀ ਫਾਰਮ, ਬੋਰਡ ਲੱਗਿਆ ਰੋਡ ਦੇ ਉੱਤੇ ਵੀ ਤੇ ਆਪਣੇ ਫਾਰਮ ਤੇ ਵੀ।
ਹੂੰ ਹੂੰ ਠੀਕ ਆ ਜੱਗੀ, ਅੱਜ ਆਪਣੇ ਕੋਲੇ ਘੱਟੋ ਘੱਟ ਗਾਵਾਂ ਦਾ ਮੈਨੂੰ ਐਂ ਲੱਗਦਾ ਵੀ ਗਿਣਤੀ ਕਰ ਲਈਏ।
ਆਪਣੇ ਕੋਲੇ ਗਾਵਾਂ ਦਾ ਗਿਣਤੀ 'ਚ ਤਾਂ ਮੰਨ ਲਾ ਬਈ 18-20 ਗਾਵਾਂ ਨੇ।
ਹਾਂ ਨਾ, ਤੇ ਪਰ ਅੱਜ ਆਪਾਂ 7 ਗਾਵਾਂ ਦੀ ਜਾਣਕਾਰੀ।
ਹਾਂ, ਆਪਾਂ 8-9 ਗਾਵਾਂ ਦਿਖਾਵਾਂਗੇ।
ਠੀਕ ਆ, ਤੇ ਮੈਨੂੰ ਐਂ ਦੱਸ, ਜਿਵੇਂ ਆਪਾਂ ਪਹਿਲੇ ਨੰਬਰ ਵਾਲੀ ਆਹ ਵਹਿੜ ਦੀ ਗੱਲ ਕਰ ਲਈਏ।
ਤੇ ਹਾਂ ਬਾਈ, ਐ ਮੰਨ ਲਓ ਵੀ ਇਹ ਨਾ ਇੱਕ ਪਹਿਲੇ ਤਾਂ ਆਪਾਂ ਬਾਈਆਂ ਨੂੰ ਖੁਸ਼ਖਬਰੀ ਦਈਏ, ਸਵੇਰੇ ਨਾ ਜਨਮ ਦਿਨ ਆ ਮੇਰੇ ਬੇਟੇ ਦਾ, ਛੋਟੇ ਦਾ।
ਅੱਛਾ, ਠੀਕ ਹੈ।
ਆਪਾਂ ਉਹਦੀ ਖੁਸ਼ੀ 'ਚ ਗਿਫਟ ਹੀ ਦੇਣੇ ਆ ਮੰਨੋ। ਜਦੋਂ ਮਤਲਬ ਉਹਦਾ ਜਨਮ ਹੋਇਆ, ਉਹਦੇ ਜਨਮ ਤੋਂ ਬਾਅਦ ਆਪਣਾ ਕਾਰੋਬਾਰ ਆ ਇੰਨਾ ਪ੍ਰਮਾਤਮਾ ਦਾ ਸ਼ੁਕਰ ਆ ਚੜਿਆ ਹੈਗਾ।
ਵੀ ਹਾਂ, ਹਾਂ, ਠੀਕ ਹੈ।
ਉਦੋਂ ਪਹਿਲਾਂ ਐ ਮੰਨ ਲਓ ਵੀ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਮਲੰਗੀ ਸੀਗੇ, ਹਾਂ, ਵੀ ਉਹਦੀ ਖੁਸ਼ੀ 'ਚ ਬਸ ਐ ਮੰਨ ਲਾ ਵੀ ਹੁਣ ਪਰਮਾਤਮਾ ਦਾ ਸ਼ੁਕਰ ਆ ਪੂਰਾ, ਕਿਰਪਾ ਬਾਬੇ ਦੀ ਪੂਰੀ ਸੈੱਟ ਆ ਕੰਮ ਕਾਰ।
ਮਲੰਗੀ ਸੀ। ਅੱਛਾ, ਵੀ ਰੇਟ ਨਹੀਂ ਕਰਨੇ ਅੱਜ ਆਪਾਂ।
ਰੇਟ ਨਹੀਂ ਕਰਨੇ, ਤੋਹਫੇ ਹੀ ਦੇਣੇ ਆ ਬਸ।
ਠੀਕ ਹੈ।
ਜਿਹਦੇ ਘਰੇ ਬਾਗੀ ਉਹ ਅਗਲਾ ਹੀ ਕਹੇ ਵੀ ਹਾਂ ਠੀਕ ਆ, ਸਾਨੂੰ ਜਾਨਵਰ ਵੀ ਦਿੱਤਾ ਤੇ ਦਿੱਤਾ ਵੀ ਟੌਂਕਾਂ ਦੇ ਭਾਅ ਵਾਲਾ।
ਅੱਛਾ, ਜੇ ਆਹ ਵਹਿੜ ਦੀ ਗੱਲ ਕਰ ਲਈਏ, ਇਹਦਾ ਸੂਆ ਬਈ?
ਬਾਈ ਬਿਲਕੁਲ ਪਹਿਲਣ ਆ ਗਈ, ਇੱਥੋਂ ਲੋਕਲ ਆਪਾਂ ਲਈ ਆ।
ਠੀਕ ਹੈ, ਠੀਕ ਹੈ।
ਔਰ ਦੂਜਾ ਨੰਬਰ ਪਹਿਲਾਂ ਨੇੜੇ ਹੋ ਕੇ ਇੱਕ ਚੀਜ਼ ਦਿਖਾ ਦਿਓ ਮੇਨ।
ਹਾਂ,
ਸਾਨੂੰ ਵਪਾਰੀਆਂ ਨੂੰ ਆਦਤ ਹੁੰਦੀ ਹੈ ਥੋੜੀ ਜਿਹੀ ਝੂਠ ਬੋਲਣ ਦੀ, ਮੈਨੂੰ ਇਕੱਲੇ ਨੂੰ ਨਹੀਂ ਸਾਰਿਆਂ ਨੂੰ ਹੀ ਆ।
ਠੀਕ ਹੈ, ਠੀਕ ਹੈ।
ਇਹ ਪਿਓਰ ਦੋ ਦੰਦ ਆ।
ਦੋ ਦੰਦ ਵਹਿੜਾ ਹੈ ਨਾ, ਸਹੀ ਗੱਲ ਹੈ ਜੱਗੀ ਯਾਰ, ਦੋ ਦੰਦ ਆ ਜਿਵੇਂ ਤੇ ਕੱਦ ਕਾਫੀ ਬੜਾ।
ਔਰ ਮੈਂ ਉਹੀ ਗੱਲ ਦੱਸਦਾ ਤੁਹਾਨੂੰ ਵੀ ਸਾਨੂੰ ਵਪਾਰੀਆਂ ਨੂੰ ਵੀ ਥੋੜਾ ਜਿਹਾ ਗੱਪ ਜਿਹਾ ਮਾਰਨ ਦੀ ਆਦਤ ਹੁੰਦੀ ਹੈ, ਚੌਗੀ ਨੂੰ ਵੀ ਦੁੱਗੀ ਕਹਿ ਦਿੰਦੇ ਆ।
ਠੀਕ ਹੈ, ਠੀਕ ਹੈ।
ਇਹ ਪਿਓਰ ਦੋ ਦੰਦ ਆ, ਕਿਸੇ ਪੱਖੋਂ ਵੀ ਹੱਥ ਧਰਾ ਨਹੀਂ ਹੈਗੀ, ਭੋਰਾ ਵੀ ਬਾਈ।
ਨਹੀਂ
20 ਕਿਲੋ ਵੱਛੀ ਥੱਲੇ ਬੌਲੀ ਤਿਆਰ, ਅੱਜ ਪੰਜਵਾਂ ਦਿਨ ਸੂਈ ਨੂੰ ਆ।
20 ਕਿਲੋ।
ਪੂਰੀ ਨੈਟ 20 ਕਿਲੋ ਇੱਥੋਂ ਬੰਦਾ ਮਸ਼ੀਨ ਨਾਲ ਚੋਨੇ ਆ।
ਹਾਂ
ਜ਼ਿਆਦਾਤਰ ਮਸ਼ੀਨ ਵਾਲਾ ਵੀਰ ਹੀ ਸੰਪਰਕ ਕਰ ਲਵੇ, ਫਾਰਮ ਵਾਲਾ।
ਠੀਕ ਆ,
ਜਿਹੜੇ ਸੀਮਨ ਦੀ ਇਹ ਆਪ ਆ, ਜਿਹੜੇ ਦੀ ਇਹਦੀ ਵੱਛੀ ਆ, ਸਾਰੀ ਡਿਟੇਲ ਮਿਲ ਜੂਗੀ, ਫਾਰਮ ਚੋਂ ਆਈ ਆਪਣੇ ਕੋਲੇ, ਗੱਭਣ ਆਈ ਸੀ ਆਪਣੇ ਕੋਲੇ, ਸੂਈ ਆ।
ਹਾਂ ਠੀਕ ਆ। ਲੈ ਵੀ ਆਹ ਪਹਿਲਾ ਸੂਆ, ਬਹੁਤ ਸੋਹਣੀ ਸੁਨੱਖੀ ਵਹਿੜਾ। ਲੇਵੇ ਦੇ ਜਿਹੜੇ ਰੰਗ ਢੰਗ ਨੇ ਨਾ, ਉਹ ਤਾਂ ਦੇਖਣ ਵਾਲੀ ਬਣਦੇ ਆ। ਜਮਾ ਐਨ ਪੱਥਰ ਵਰਗਾ ਲੇਵਾ ਪਿਆ। ਕੀ ਰੇਟ ਫਿਰ ਇਹਦਾ? ਲੈ ਧਾਰਾ ਹੀ ਮਾਰਨ ਲੱਗ ਗਿਆ।
ਦਿਖਾ ਦਈਏ ਵੀਰਾਂ ਨੂੰ ਵੀ ਇਹ ਕੱਲੀ ਮਸ਼ੀਨ ਵਾਲੀ ਨਹੀਂ ਹੈਗੀ, ਇਹ ਹੱਥੀਂ ਚੁਆਈ ਵਾਲੀ ਵੀ ਹੈਗੀ ਆ।
ਹਾਂ ਠੀਕ ਆ ਗੱਲ।
ਪਰ ਇਹ ਇੱਕ ਜਿੰਨੇ ਆਪਾਂ ਜਾਨਵਰ ਦਿਖਾਵਾਂਗੇ ਬਾਈ, ਕਿਸੇ ਜਾਨਵਰ ਨੂੰ ਵੀ ਕੋਈ ਬਾਜ਼ਾਰ ਨਹੀਂ ਹੈਗਾ।
ਅੱਛਾ
ਸਾਰੇ ਜਾਨਵਰ ਐ ਮੰਨ ਲਾ ਵੀ ਆਪਣਾ ਵੀਡੀਓ ਬਣਾਉਣ ਦਾ ਟਾਈਮ 5 5:30 ਹੋ ਗਏ ਹੋਣਗੇ, ਮਤਲਬ ਆਪਦੇ ਡੰਗ ਡੰਗ ਤੇ ਨੇ ਬਹਿਣਾ ਇਹ ਹੁਣ।
ਹਾਂ ਹਾਂ ਠੀਕ ਆ ਗੱਲ। ਲੈ ਵੀ ਆਹ ਦੇਖ ਲਓ ਜਮਾ ਐਨ ਪੂਰਾ।
ਬਾਈ ਇਹਦਾ ਮੁੱਲ ਕਰਨ ਦਾ ਆਪਾਂ ਬੈਠਦਾ ਚਾਹੇ 1.5 ਕਰ ਲਈਏ, 1.40 ਕਰ ਲਈਏ, 95,000 ਰੁਪਏ ਵੱਛੀ ਦਾ ਲੈ ਲਾਂਗੇ ਆਪਾਂ ਬਸ ਨੈਟ, ਮੁੱਲ ਨਹੀਂ ਕਰਨਾ।
ਹਾਂ ਠੀਕ ਆ।
ਵੈਸੇ ਇਹ ਆਪਾਂ 1.20 ਦੀ ਮੰਨ ਕੇ ਲਈ ਸੀ ਵੀ 1.20 ਦੀ ਵੇਚਣੀ ਆ।
ਅੱਛਾ ਠੀਕ ਹੈ,
ਜਦੋਂ ਆਪਾਂ ਹੁਣ ਖੁਸ਼ੀ ਚ ਹੀ ਬੋਲਤਾ ਤਾਂ ਬਸ ਵੀਰ ਬਣ ਕੇ 94 ਵਾਲਾ ਖੇਚਲਾ ਨਾ ਕਰਿਓ, 95 ਹੀ ਲੈਣਾ ਇਹਦਾ।
ਠੀਕ ਹੈ। ਤੇ ਜਿਹੜੀ ਇਧਰਲੂ ਦੂਜੇ ਨੰਬਰ ਤੇ ਆ ਗਈ ਗੱਲਬਾਤ, ਆਹ ਵਹਿੜ।
ਤਾਜੀ ਸੂਈ ਆ ਬਾਈ, ਇਹ ਤੜਕੇ 4 ਵਜੇ ਸੂਈ ਆ, 12-1 ਵਜੇ ਦੀ ਜੇਰ ਪੈ ਗਈ ਸੀਗੀ।
ਅੱਛਾ
ਬੱਚਾ ਬੁੱਚਾ ਚੰਗਾਇਆ ਵਾ, 2-4 ਕਿਲੋ ਖਾਲੀ ਕਰੀ ਆ, ਕੋਈ ਆਪਾਂ 10 ਕਿਲੋ ਨਹੀਂ ਖਾਲੀ ਕਰੀ, ਕੋਈ 8 ਕਿਲੋ ਨਹੀਂ ਖਾਲੀ ਕਰੀ।
ਠੀਕ ਆ। ਤੇ ਕੀ ਮਤਲਬ ਇਹਦਾ ਸੂਆ ਕਿਹੜਾ ਗਾ?
ਸੂਆ ਬਾਈ ਜੀ ਤੀਜਾ ਸੂਈ ਆ, ਪਿਓਰ ਜਮਾ
ਆ ਪੱਖੇ ਬੰਦ ਕਰੀ ਵਾ, ਪੱਖੇ ਬੰਦ ਕਰ ਦੇ। ਅੱਛਾ ਤੀਜਾ ਸੂਆ,
ਤੀਜਾ ਸੂਆ ਸੂਈ ਆ ਬਾਈ ਜੀ, ਬਿਲਕੁਲ ਪਿਓਰ ਜਮਾ।
ਠੀਕ ਆ।
ਠੰਡੀ ਸੀਲ ਬਰਫ ਵਰਗੀ, ਚਵਾਈ ਦੀ ਫੁੱਲ ਗਾਰੰਟੀ, ਚੀਚੀਆਂ ਵਰਗੀ ਚਵਾਈ ਹੋਊਗੀ।
ਕੀ ਰੇਟ ਰਹੂ ਇਹਦਾ?
50,000 ਦੀ ਵੈੜ ਦੇ ਦਾਂਗੇ ਬਾਈ।
50 ਦੀ। ਤੇ ਦੁੱਧ ਕਿੰਨਾ ਕੁ ਪਾ ਦੂ?
16 ਕਿਲੋ ਦੁੱਧ ਪਾਊਗੀ ਬਾਈ, 15 ਕਿਲੋ ਪੈਣ ਜਮਾ ਦਿੱਤਾ ਹੋਇਆ ਨੈਟ।
ਠੀਕ ਆ। ਇਹ ਲੈ ਇਧਰ ਗੇੜਾ ਕਢਾ ਦੇ ਕਰਾਂ। ਲੈ ਵੀ ਮਿੱਤਰੋ, ਆਹਾ ਜਿਹੜੀ ਨਾ ਤਾਜੀ ਸੂਈ ਵਹਿੜ ਆ ਗਈ 15 ਕਿਲੋ ਵਾਲੀ, 50,000 ਰੁਪਏ ਦੇ ਵਿੱਚ ਮਿਲੂਗੀ। ਲੇਵਾ ਲੂਵਾ ਚੈੱਕ ਕਰ ਲਓ, ਬੌਲੀ ਕੱਢੀ ਆ ਮਾੜੀ ਮੋਟੀ, ਉਹ ਵੀ ਦੇਖ ਲਓ ਹੁਣ ਤੁਸੀਂ।
ਬਾਈ 2 ਕਿਲੋ ਚੋਈ ਹੋਵੇ, 2.5 ਚੋਈ ਹੋਵੇ, 1.5 ਚੋਈ ਹੋਵੇ, ਐਵੇਂ ਗੱਪ ਨਹੀਂ ਮਾਰਦੇ।
ਠੀਕ ਆ,
ਐਵੇਂ ਕਹੀ ਜਾਈਏ 8 ਕਿਲੋ ਖਾਲੀ ਕਰੀ ਸੀ ਜੀ, ਇਹ 10 ਕਿਲੋ ਦੁਬਾਰੇ ਬਣ ਗਈ, ਨਹੀਂ ਬਣਦੀ ਹੁੰਦੀ ਗਾਂ ਬਾਈ।
ਹੂੰ
ਇਹ ਠੀਕ ਆ ਵੀ ਅਸੀਂ ਹਰ ਇੱਕ ਨੂੰ ਸਾਰਾ ਕੁਝ ਕਰਨਾ ਪੈਂਦਾ ਹਨਾ, ਪਰ ਆਪਾਂ ਸੱਚੀ ਗੱਲ ਹੀ ਆ ਜੋ ਹੈਗੀ ਆ, ਉਨੇ ਚ ਸੱਚੀ ਹੋਊਗੀ।
ਠੀਕ ਆ। ਤੇ ਜਿਹੜੀ ਤੇਰੀ ਨੰਬਰ ਵਾਲੀ ਗਾਂ ਜਿਹੜੀ ਆ ਗਈ ਤੇਰੀ, ਆਹ ਪਹਿਲੇ ਸੂਏ।
ਪਹਿਲਣ ਵੱਛੀ ਆ ਬਾਈ, ਹਜੇ ਹੋ ਸਕਦਾ ਦੰਦਾਂ 'ਚ ਹੀ ਹੋਵੇ
ਅੱਛਾ ਮੈਨੂੰ ਐਂ ਦੱਸ ਦੇ ਵੀ ਇਹ ਜਿਹੜੀ ਪਹਿਲਣ ਵੱਛੀ ਸੂੰਦੀ ਆ, ਕ੍ਰਾਸ ਜਰਸੀ ਲਾਲਾ ਪੰਜਾਬ ਵਾਲੀ।
ਬਾਈ। ਇਹਨੂੰ ਜਰਸੀ ਕਹਿ ਲੈ, ਸਾਹੀਵਾਲ ਕਹਿ ਲੈ, ਨਾਭਾ ਨਸਲ ਕਹਿ ਲੈ, ਇਹਨੂੰ ਮੱਝ ਕਹਿ ਲੋ ਬਸ।
ਠੀਕ ਹੈ,
ਇੱਕ 100 ਹੱਥ ਰੱਸਾ ਸਿਰੇ ਤੇ ਗੰਢ, ਉਹ ਚੀਜ਼ ਆ ਇਹ।
ਵੀ ਇਹ ਸਾਰੀ ਉਮਰ ਜਿਹੜੇ ਨੇ ਜਾਨਵਰ ਅੱਜ ਲੈ ਲਿਆ ਇਹ, ਉਹਨੇ ਸਾਰੀ ਉਮਰ ਘਰੋਂ ਨਹੀਂ ਕੱਢਣੀ ਬਾਈ।
ਹਾਂ, ਕਿੰਨੇ ਦਿਨ ਰਹਿੰਦੇ ਸੂਣ ਦੇ?
ਸੂਣ ਦੇ ਦਾ ਹਫਤਾ ਪਿਆ ਵੀਰੇ, ਐ ਮੰਨ ਵੀ 2 ਦਿਨ ਘੱਟ ਵੀ ਲੈ ਸਕਦੀ ਹੈ, ਵੱਧ ਵੀ ਲੈ ਸਕਦੀ।
ਤੇ ਮੈਨੂੰ ਐ ਦੱਸ ਇਹਦਾ ਰੇਟ ਕੀ ਰਹੂ?
53,000 ਦੀ ਵਹਿੜ ਦੇ ਦਾਂਗੇ।
53 ਦੀ। ਠੀਕ ਆ। ਲੈ ਵੀ ਮਿੱਤਰੋ, ਆਹਾ ਦੇਖ ਲਓ ਤੁਸੀਂ, 53,000 ਦੀ ਵਹਿੜ ਆ ਮਿਲ ਜੂਗੀ ਤੁਹਾਨੂੰ। ਤੇ ਲੇਵਾ ਲੂਵਾ ਤਾਂ ਜਿਹੜਾ ਹੈਗਾ ਕਰਮ ਵਾਲੀ ਦਾ ਉਹ ਤੁਹਾਡੇ ਸਾਹਮਣੇ ਹੀ ਆ, ਚੰਗੇ ਲੇਵੇ ਵਾਲੀ ਆ ਗਈ। ਇੱਕ ਆ ਗਈ ਇੱਧਰ ਵੱਲੇ ਪਾਸੇ ਜਰਸੀ। ਆਹ ਜਰਸੀ ਦਾ ਸੂਆ ਬਈ?
ਕੱਲੀ ਆਪਣੇ ਕੋਲੇ ਉਹ ਵਹਿੜ 2 ਦਿਨ ਹੋਇਆ ਇਹਨੂੰ ਬਾਈ, 3 ਦਿਨ, ਜਿਹੜੀ ਵੱਡੀ ਵੱਛੀ ਹੈ।
ਅੱਛਾ,
ਨਹੀਂ ਇਹ ਸਾਰਾ ਮਾਲ ਹੀ ਰਾਤ ਦਾ ਆਇਆ ਆਪਣੇ ਕੋਲੇ, ਤੜਕੇ 4 ਵਜੇ ਮਾਲ ਆਇਆ ਇਹ।
ਠੀਕ ਆ। ਜਿਹੜੀ ਆ ਜਰਸੀ ਆ ਗਈ, ਇਹਦਾ ਸੂਆ ਬਈ?
ਸੂਆ ਬਾਈ ਦੂਜਾ ਪਿਓਰ ਜਮਾ।
ਪਿਓਰ ਦੂਜਾ ਸੂਆ। ਕਿੰਨੇ ਕ ਦੁੱਧ ਵਾਲੀ ਬਾਈ?
ਦੁੱਧ ਬਾਈ 18 ਕਿਲੋ ਦੱਸਿਆ ਮਾਲਕ ਨੇ। ਇੱਥੋਂ ਲੋਕਲ ਹੀ ਪਿੰਡ ਆ ਸਾਡੇ ਨੰਗਲ, ਉੱਥੋਂ ਲਈ ਆ।
ਠੀਕ ਹੈ।
ਸਾਡਾ ਫਿਰਕਾ ਜ਼ਿਆਦੇ ਇੱਧਰ ਨੂੰ, ਅਗਲਾ ਕਹਿੰਦਾ ਮੈਂਸ ਗਾਂ ਇਹ ਕਈ ਵਾਰ ਬੋਲ ਦਿੰਦੇ ਆ ਨੰਗਲੋਂ ਜਾਂ ਕਰਮਗੜੋਂ, ਸਾਡਾ ਇਹ ਪਿੰਡਾਂ ਦਾ ਫਿਰਕਾ ਹੈਗਾ ਜ਼ਿਆਦੇ, ਇਹ ਪਿੰਡਾਂ ਚੋਂ ਮਾਲ ਅਸੀਂ ਜ਼ਿਆਦੇ ਲਿਆਉਂਦੇ ਆ।
ਅੱਛਾ ਅੱਛਾ ਅੱਛਾ।
ਮਤਲਬ
ਜਰਸੀ ਜਿਵੇਂ ਮੰਨ ਕੇ ਚੱਲ ਗਏ ਪੋਲੇ ਹੱਥ ਨਾਲ ਵੀ 17-18 ਕਿਲੋ ਦੁੱਧ ਦੇ ਸਕਦੀ ਹੈ।
ਬਾਈ 20 ਕਿਲੋ ਦੁੱਧ ਮੰਨ ਕੇ ਲਿਓ ਜਿਹੜਾ ਵੀਰ ਲਊਗਾ, ਬਾਕੀ ਸੇਵਾ 24-25 ਵੀ ਕੱਢ ਸਕਦੀ ਆ, ਇਹ 15 ਤੇ ਵੀ ਰਹਿ ਸਕਦੀ ਆ।
ਅੱਛਾ। ਹੂੰ।
ਤੁਹਾਨੂੰ ਪਤਾ ਆਪਾਂ ਦੁੱਧ ਦੀ ਗਾਰੰਟੀ ਪਾਈ ਆ ਦੀ ਵੀ ਨਹੀਂ ਦਿੰਦੇ ਕਿਸੇ ਦੀ ਵੀਰੇ।
ਤੇ ਕੀ ਰੇਟ ਰਹੂਗਾ?
ਜਿਹੜਾ ਹੁਣ ਇਹਦੀ ਵੀਡੀਓ ਇਹਦਾ ਮਾਲਕ ਵੀ ਦੇਖੂਗਾ, ਜੇ ਮੈਂ 22 ਕਿਲੋ ਕਹਿ ਕੇ ਪਾਉਂਦਾ, ਉਹ ਕੱਲ ਨੂੰ ਮੈਨੂੰ ਪਿੰਡ ਗਏ ਨੂੰ ਉਹਨੇ ਕਹਿਣਾ ਸੀ ਹਾਂ ਯਾਰ ਅਸੀਂ ਤਾਂ ਤੈਨੂੰ 17 ਕਹਿ ਕੇ ਦਿੱਤੀ 18।
ਹੂੰ, ਠੀਕ ਹੈ। ਤੇ
ਗੱਲ ਇਹ ਆ, ਆਪਾਂ ਜਿੰਨਾ ਦੁੱਧ ਦਿੱਤਾ ਵਾ ਉਨਾ ਹੀ ਦੱਸਿਆ ਵਾ।
ਰੇਟ
ਰੇਟ ਬਾਈ 65,000 ਦੀ ਵਹਿੜ ਦੇ ਦਾਂਗੇ ਬਸ ਇਹ।
65 ਜੀ। ਤੇ
ਹਾਂ ਵੀਰ ਬਣ ਕੇ 64 ਵਾਲਾ ਫੋਨ ਨਾ ਲਾਵੇ
ਠੀਕ ਆ। ਲੈ ਵੀ ਆਹ ਦੇਖ ਲਓ, ਆਹ ਜਰਸੀ 65,000 ਰੁਪਏ ਦੀ ਤੁਹਾਨੂੰ ਮਿਲ ਜੂਗੀ। ਸੂਣ ਦੇ ਹਜੇ ਦਿਨ ਬਾਕੀ ਪਏ ਆ। ਲੇਵਾ ਲੂਵਾ ਜਿਹੜਾ ਹੈਗਾ ਕਰਮ ਵਾਲੀ ਦਾ ਉਹ ਤੁਹਾਡੇ ਸਾਹਮਣੇ ਆ। ਆਹ ਦੇਖ ਲਓ ਇੱਧਰ।
ਬਾਬਾ ਜੀ। ਇਹ ਚੋਂ ਛੋਡਾਂ ਛੱਪੇ ਹੋਏ ਵੀ ਨੇ, ਕੋਈ ਵੀ ਵੀਰ ਆਏ ਨਾ ਮੰਨੇ ਵੀ ਇਹ ਚੋਂ 2000 ਛੋੜ ਹੋਊਗੀ ਜਾਂ 5 ਛੋੜ ਹੋਊਗੀ ਜਾਂ ਪਹੁੰਚ ਹੋਊਗੀ, ਕੁਛ ਨਹੀਂ ਹੋਣਾ।
ਅੱਛਾ,
ਬਸ ਇਹ ਰੱਸਾ ਹੱਥ 'ਚ ਹੀ ਫੜਾਇਆ ਜਾਣਾ, ਇੱਕ ਹੱਥ ਬੰਨ ਕੇ ਬੇਨਤੀ ਆ।
ਤੇ ਜਿਹੜੀ ਆ ਆ ਗਈ ਇਹਦਾ ਸੂਆ ਬਾਈ?
ਸੂਆ ਦੂਜਾ ਬਾਈ, ਪਿਓਰ ਐਨ ਗੜ ਰਾਜਸਥਾਨ ਦੀ ਵਹਿੜ ਆ, ਬੇਰਾਂ ਵਾਲੀ ਦੀ ਵਹਿੜ ਜਮਾ ਖਾਸ ਰਾਜਸਥਾਨ ਦੀ ਜਮਾ।
ਅੱਛਾ, ਠੀਕ ਹੈ। ਰਾਜਸਥਾਨ ਦੀ ਵਹਿੜ ਹੈਗੀ, ਦੂਜਾ ਸੂਆ। ਕਿੰਨੇ ਦਿਨ ਲੈ ਜੂਗੀ?
ਦਿਨ ਤਾਂ ਵੀਰੇ ਯਾਰ ਐ ਮੰਨ ਲਾ ਵੀ ਰਾਤ ਹਜੇ ਤੜਕੇ ਪਹੁੰਚੀਆਂ ਆਪਣੇ ਕੋਲੇ ਕਰਮ ਵਾਲੀਆਂ, ਤੇ ਜਿਹੜੀਆਂ ਵਹਿੜਾਂ ਐ ਮੰਨ ਲਾ ਵੀ ਹੁਣ ਥੱਕੀਆਂ ਹੰਬੀਆਂ ਨੇ, ਇਹ ਰਾਤ ਨੂੰ ਬੱਚਾ ਧਰ ਵੀ ਸਕਦੀ ਆ, ਜੇ ਖੜੀ ਰਹਿ ਗਈ ਫਿਰ ਹਫਤਾ ਨਹੀਂ ਸੂੰਦੀ।
ਠੀਕ ਹੈ, ਹਫਤਾ ਨਹੀਂ ਸੂੰਦੀ। ਤੇ ਕਿੰਨੇ ਕੁ ਦੁੱਧ ਬਾਦ ਵਾਲੀ ਆ?
ਬਾਈ ਦੁੱਧ ਦੱਸਿਆ ਮਾਲਕ ਨੇ 20 ਕਿਲੋ, ਵੀ 20 ਕਿਲੋ ਨੈਟ ਪਾਇਆ ਵਾ ਬਾਈ।
ਠੀਕ ਹੈ।
ਜਿਹੜਾ ਬੋਡੀ weight ਹੈ ਇਹਦਾ, ਇਹੋ ਜਿਹੀਆਂ ਵਹਿੜਾਂ ਦਾ ਤੂੰ ਐ ਮੰਨ ਲਾ ਵੀ ਆਮ ਹੀ ਆਪਾਂ 27-28 ਕਿਲੋ ਕਹਿ ਦਿੰਦੇ ਆ।
ਹਾਂ, ਕੀ ਰੇਟ ਰਹੂ? ਕੀ ਰੇਟ ਕੀ ਰਹੂ?
ਰੇਟ ਬਾਈ ਇਹ 75,000 ਦੀ ਵਹਿੜ ਦੇ ਦਾਂਗੇ।
75 ਦੀ।
ਹਾਂ ਬਸ ਮੁੱਲ ਨਹੀਂ ਕਰਨੇ ਆਪਾਂ ਅੱਜ ਕੋਈ।
ਠੀਕ ਆ। ਲੈ ਜਾ ਇੱਧਰਲੇ ਪਾਸੇ ਦੀ ਲੈ ਜਾ, ਲੰਮੀ ਤੋਰ ਕੇ ਦਿਖਾ ਦੇ। ਲੈ ਵੀ ਆਹ ਦੇਖ ਲਓ ਤੁਸੀਂ, ਜਿਹੜੀ ਹੁਣ ਨਾ ਆਹ ਦੇਖ ਲਓ, ਬਹੁਤ ਵੱਡੀ ਵਹਿੜ 75,000 ਰੁਪਏ ਦੇ ਵਿੱਚ ਮਿਲੂਗੀ। ਸੂਣ ਦੇ ਵਿੱਚ ਹਜੇ ਦਿਨ ਬਾਕੀ ਪਏ ਆ। ਇੱਕ ਜਮਾ ਤਾਜੀ ਸੂਈ ਸੂਈ ਇੱਕ ਉਹ ਮੈਂ ਤੁਹਾਨੂੰ ਦਿਖਾ ਦਾਂ। ਆਹਾ,
ਆ ਜੇਰ ਤੁਹਾਡੇ ਖੜਿਆਂ ਤੋਂ ਹੀ ਪਈ ਹੋਏ ਦੀ,
ਇਹ ਆ ਦੇਖੀ, ਆ ਜਮਾ ਤਾਜੀ ਸੂਈ ਹੈਗੀ ਆਹ ਵਹਿੜ।
ਹਜੇ ਬੱਚਾ ਵੀ ਨਹੀਂ ਚੰਗਾਇਆ ਬਾਈ ਇਹਨੂੰ।
ਹਾਂ,
ਐਵੇਂ ਕਹਿੰਦੇ ਆ ਖਾਲੀ ਕਰਤੀ ਐਂ ਕਰਤੀ, ਹਜੇ ਕਿੱਲ ਵੀ ਕੱਢੇ ਨਹੀਂ ਆਪਾਂ ਇਹਦੇ।
ਠੀਕ ਹੈ। ਤੇ ਇਹਦਾ ਸੂਆ ਬਾਈ?
ਹੁਣ ਇਹ ਵਹਿੜ ਦਾ ਜਿਹੜਾ ਸੂਆ ਹੈਗਾ ਦੂਜਾ ਬਾਈ।
ਦੂਜਾ ਸੂਆ।
ਸਾਨੂੰ ਮਾਲਕ ਨੇ ਤੇ 12 ਦਿਨ ਦੱਸੇ ਸੀ ਰਾਤ, ਕੱਲ ਜਦੋਂ ਅਸੀਂ ਉੱਥੋਂ ਲਈਆਂ ਨੇ ਨਾ, ਸਾਨੂੰ 12 ਦਿਨ ਦੱਸੇ ਸੀ ਵੀ ਬਾਈ 12 ਦਿਨ ਇਹ ਹਜੇ ਸੂੰਦੀ ਨਹੀਂ।
ਹਾਂ,
ਪਰ ਜਦੋਂ 400 ਕਿਲੋਮੀਟਰ ਤੋਂ ਡੰਗਰ ਆਉਂਦਾ ਬਾਈ, ਤਾਂ ਐ ਮੰਨ ਲਓ ਜਾਨਵਰ ਨੂੰ ਗਰਮੈਸ਼ ਵੀ ਹੋ ਜਾਂਦੀ ਆ, ਥੱਕ ਵੀ ਜਾਂਦਾ।
ਠੀਕ ਹੈ। ਹਾਂ, ਹੂੰ ਹੂੰ
ਤਾਂ ਇਹਨੇ ਵੱਛੀ ਨੂੰ ਜਨਮ ਦਿੱਤਾ ਬਹੁਤ ਸੋਹਣੀ ਨੂੰ। ਖੈਰ ਵਹਿੜ ਖਾ ਪੀ ਕੇ ਬਣਨ ਵਾਲੀ ਵਹਿੜ ਆ।
ਅੱਛਾ, ਤੇ ਕੀ ਰੇਟ ਰਹੂ ਇਹਦਾ?
ਦੁੱਧ ਜਿਹੜਾ ਇਹਦਾ ਰੇਟ ਰਹੂਗਾ ਬਾਈ ਜੀ, ਉਹ ਵਹਿੜ ਆਪਾਂ ਦੇ ਦਾਂਗੇ 65,000 ਦੀ।
ਠੀਕ ਆ। ਇਹ ਜਮਾ ਤਾਜੀ ਸੂਈ ਆ,
ਜਮਾ ਤਾਜੀ ਸੂਈ ਆ। ਇਹੋ ਜਿਹੀਆਂ ਵਹਿੜਾਂ ਦਾ ਅੱਗੇ ਆਪਾਂ ਆਮ ਹੀ 75,000 ਰੁਪਇਆ ਮੁੱਲ ਪਾਉਂਦੇ ਹੁੰਦੇ ਆ ਬਾਈ, 2000 ਛੋੜ ਹੁੰਦੀ ਆ।
ਠੀਕ ਹੈ,
ਇਹ 65 ਦੀ ਦੇ ਦਾਂਗੇ ਬਸ ਹੁਣ।
65 ਦੀ। ਲੈ ਵੀ ਆਹ ਤਾਜੀ ਸੂਈ 65,000 ਰੁਪਏ ਦੀ ਮਿਲ ਜੂਗੀ ਤੁਹਾਨੂੰ। ਤੇ ਜਿਹੜੀ ਗੱਲਬਾਤ ਹੁੰਦੀ ਹੈ ਨਾ ਜੱਗੀ ਨੇ ਫੜਾਕ ਦੇਣੇ ਕਹਿ ਦੇਣੀ ਹੁੰਦੀ ਹੈਗੀ। ਤੇ ਮਗਰ ਵੱਛੀ ਆ, ਇੱਕ ਤੋਹਫਾ ਹੋਰ ਆ ਗਰਮੀਆਂ ਦਾ।
ਇਹ ਵੀ ਪੂਰੀ ਟੋਪਰੀ ਆ।
ਠੀਕ ਹੈ। ਨਹੀਂ ਵੱਡੀ ਬੁੱਢੀ ਦਾ
ਬਾਕੀ ਕੋਈ ਵੀ ਵੀਰ ਨਾ ਐ ਨਾ ਮੰਨ ਕੇ ਆਵੇ ਵੀ ਵਹਿੜਾਂ ਪਤਾ ਨਹੀਂ ਛੋਟੀਆਂ ਹੋਣਗੀਆਂ, ਭਾਅ ਘੱਟ ਕਰੀ ਜਾਂਦੇ ਆ ਜਾਂ ਆਏ ਆ, ਕਿਉਂਕਿ ਆਪਣੇ ਜ਼ਿਮੀਂਦਾਰ ਭਰਾ, ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਜ਼ਿਮੀਂਦਾਰ ਭਰਾ ਅੱਜ ਵੜੇ ਹੋਏ ਕੰਮ 'ਚ ਸਾਰੇ, ਕਿਉਂਕਿ ਜਿਹਨੂੰ ਜਾਨਵਰ ਚੰਗਾ ਲੱਗੂਗਾ, ਮੰਦਾ ਲੱਗੂਗਾ, ਅੱਜ ਉਹੀ ਫੋਨ ਤੇ ਮੰਗਾਊਗਾ।
ਹਾਂ, ਸਹੀ ਗੱਲ ਹੈ। ਹਾਂ, ਠੀਕ ਹੈ ਗੱਲ,
ਦੂਜਾ ਨੰਬਰ ਆਪਾਂ ਖੁਸ਼ੀ ਦੇ ਕਾਰਨ ਵੀ ਚੱਲ ਕੋਈ ਗੱਲ ਨਹੀਂ ਨਾ ਇੱਕ ਵੀਡੀਓ 'ਚ ਨਫਾ ਕਮਾਵਾਂਗੇ ਤਾਂ ਅਗਲੇ ਦੇ ਘਰੇ ਜਾਨਵਰ ਚੰਗੇ ਵਗ ਜਾਣਗੇ।
ਠੀਕ ਹੈ, ਠੀਕ ਹੈ। ਇਹਦਾ ਸੂਆ ਕਿੰਨਾ?
ਦੂਜਾ ਬਾਈ ਪਿਓਰ ਜਮਾ 22 ਕਿਲੋ ਦੁੱਧ ਦੱਸਿਆ ਵੀਰੇ ਮਾਲਕ ਨੇ, ਦੁੱਧ ਸੇਵਾ ਦਾ।
ਕਿੰਨੇ ਕੁ ਦੁੱਧ ਬਾਅਦ ਮਤਲਬ ਆਪਾਂ? ਠੀਕ ਹੈ। ਤੇ ਮੈਨੂੰ ਐਂ ਦੱਸ ਦੇ ਫਿਰ ਇਹਦਾ ਰੇਟ ਕੀ ਰਹੂਗਾ?
ਬਸ ਜਿਹੜਾ ਇਹਦਾ ਰੇਟ ਆ ਬਾਈ 75,000 ਹੀ ਇਹਦਾ ਲੈ ਲਾਂਗੇ।
75,000 ਰੁਪਈਆ। ਠੀਕ ਆ। ਲੈ ਵੀ ਮਿੱਤਰੋ, ਆਹ ਕਾਲੇ ਰੰਗ ਦੀ ਵਹਿੜ ਤੇ।
ਜੇ 75 75 ਵਾਲੀ ਜੋੜੀ ਕਿਸੇ ਨੇ ਲੈਣੀ ਹੋਈ, ਠੀਕ ਆ, ਤਾਂ ਆਪਾਂ 100 ਕਿਲੋਮੀਟਰ ਦੀ ਪਹੁੰਚ ਕਰ ਦਿਆਂਗੇ ਬਸ, ਜੇ ਜੋੜੀ ਲਊਗਾ ਕੋਈ।
ਹਾਂ, ਠੀਕ ਆ। ਲੈ ਵੀ ਆ ਦੋ ਗਾਵਾਂ ਲਊਗਾ, 100 ਕਿਲੋਮੀਟਰ ਦੀ ਡਿਲੀਵਰੀ ਫ੍ਰੀ ਜਮਾ। ਐਨ ਦੇਖੋ ਲੇਵਾ, ਫ੍ਰੀ ਚੱਲੂ ਕੰਮ ਹੈ। ਆ ਜਾ ਕਰਾਂ, ਮੈਨੂੰ ਫੋਨ ਆਈ ਜਾਂਦਾ ਵਿੱਚ। ਤੇ ਮੈਨੂੰ ਐਂ ਦੱਸ, ਇਸ ਤੋਂ ਇਲਾਵਾ ਹੋਰ ਗਾਵਾਂ?
ਉਹ ਸਾਹੀਵਾਲ ਵੈੜ ਕੱਢ ਕੇ ਲਿਆ, ਵੈੜਾਂ ਨਾ ਚੋਤੀਆਂ। ਮੈਂ ਥੋੜਾ ਜਿਹਾ ਲੇਟ ਹੋ ਗਿਆ ਯਾਰ, ਮੈਂ ਕਿਸੇ ਪਾਸੇ ਕੰਮ ਗਿਆ ਹੋਇਆ ਸੀਗਾ, ਉਹਦੇ ਕਾਰਨ ਮਾਲ ਤਾਂ ਆਪਣੇ ਕੋਲ ਸੂਈਆਂ ਵੈੜਾਂ ਨਾ, ਐ ਮੰਨ ਲੈ 1 2 3 4 5, ਪੰਜੇ ਉਹ ਵੈੜਾਂ ਚੋਤੀਆਂ ਹੁਣ ਮੁੰਡਿਆਂ ਨੇ।
ਹਾਂ, ਠੀਕ ਹੈ,
ਇਹ ਵੀ ਚੋਣ ਲੱਗਦੇ ਸੀ, ਆਪਾਂ ਰੋਕਦੇ, ਬੱਚਾ ਛੱਡਿਆ ਵਾ ਸੀ ਉਹਦੇ ਪਰਲੇ ਥਣ ਨੂੰ ਮੂੰਹ ਲਾਇਆ ਵਾ ਬੱਚੇ ਦਾ।
ਠੀਕ ਹੈ। ਤੇ ਜਿਹੜੀ ਇਹ ਸਾਹੀਵਾਲ ਆ ਗਈ ਜਿਹੜੀ, ਇਹਦਾ ਸੂਆ ਕਿੰਨਾ?
ਬਾਈ 14 ਕਿਲੋ ਦੁੱਧ ਜਮਾ ਤਿਆਰ ਆ।
ਹੂੰ
ਸਾਡੇ ਨਾਲ ਥੋੜੇ ਜਿਹਾ ਕੁੰਡੇ ਗਲਤ ਆ, ਇਹ ਅਸੀਂ ਉਦੋਂ ਲਵਾਉਣ ਵੇਲੇ ਚੱਲ ਥੋੜੀ ਜਿਹੀ ਘੋਲ ਕਰਕੇ ਉਦੋਂ ਗਲਤ ਲਵਾ ਬੈਠੇ।
ਹੂੰ ਅੱਛਾ, ਮੈਨੂੰ ਐਂ ਦੱਸ, ਇਹਦਾ ਸੂਆ ਦੂਜਾ, ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ 7 ਕਿਲੋ ਟਾਈਮ ਦਾ ਤਿਆਰ ਆ ਜਮਾ।
7 ਕਿਲੋ।
ਹਾਂ,
ਠੀਕ ਹੈ। ਕੀ ਰੇਟ ਰਹੂ?
ਜਿਹੜਾ ਇਹਦਾ ਰੇਟ ਆ ਵੀਰੇ 60,000 ਦੀ ਵਹਿੜ ਦੇ ਦਿਆਂਗੇ। ਵੀਰ ਬਣ ਕੇ 2 ਘੱਟ ਵਾਲਾ 1000 ਘੱਟ ਵਾਲਾ ਨਾ ਖੇਚਲਾ ਕਰਿਓ।
ਠੀਕ ਆ। ਇਹ ਆਹ ਦੇਖ ਲਓ, 60,000 ਦੀ ਕਹਿੰਦਾ ਬਾਈ। ਇਹ ਲੈ ਕਰਾਂ ਲੇਵਾ ਜਾਂ ਤਾਂ ਇਹਨਾਂ ਦਾ ਐਂ ਹੁੰਦਾ ਵਿੰਗਾ ਤੜਿੰਗਾ ਜਾ।
ਬਈ ਜਿਹੜੀਆਂ ਸਾਹੀਵਾਲ ਹੁੰਦੀਆਂ ਨੇ ਇਹ ਆਈਂ ਹੁੰਦੀਆਂ ਨੇ। ਇਹ ਕੋਈ ਜੇ ਕਵੇ ਵੀ ਇਹ ਜ਼ਿਆਦਾ ਵੀ ਇਹ ਐਂ ਤੁਰਦੀ ਆ, ਐਂ ਤੁਰਦੀ ਆ, ਇਹ ਐਂ ਹੁੰਦੀਆਂ ਨੇ। ਜਿਹੜੀ ਮਰਜ਼ੀ ਸਾਹੀਵਾਲ ਦੇਖ ਲਿਓ, ਕਿਉਂਕਿ ਸਿੱਧੀਆਂ ਪਤਾ ਕਿਹੜੀਆਂ ਤੁਰਦੀਆਂ, ਜਿਹੜੀਆਂ ਬਾਹਰ ਗਾਈਆਂ ਫਿਰਦੀਆਂ ਸਾਹੀਵਾਲ, ਉਹ ਫਿਰ ਘਰੇ ਆ ਕੇ ਦੁੱਧ ਨਹੀਂ ਦਿੰਦੀਆਂ।
ਠੀਕ ਆ,
ਲਿਆਉਣ ਨੂੰ ਅਸੀਂ ਉਹ ਵੀ ਲੈ ਆਈਏ, ਪਰ ਉਹ ਘਰੇ ਆ ਕੇ ਦੁੱਧ ਨਹੀਂ ਦਿੰਦੀਆਂ। ਬਾਕੀ ਆਪਣੇ ਕੋਲ ਮੱਝਾਂ ਵੀ ਖੜੀਆਂ ਨੇ ਬਾਈ, ਮੱਝਾਂ ਦੀ ਡਿਟੇਲ ਆਪਾਂ ਖੜੀਆਂ ਦੀ ਦੱਸ ਦਿੰਦੇ ਆ, ਚੋਈਆਂ ਵੀ ਨੇ ਹੁਣ ਮੱਝਾਂ।
ਹਾਂ,
ਜਿਵੇਂ ਹੁਣ ਆਹ ਝੋਟੀ ਆ, ਇਹਦੇ ਮਗਰ ਬੂਰੀ ਕੱਟੀ ਆ ਬਾਈ, 10 ਕਿਲੋ ਬੌਲੀ ਇਹ, ਬੌਲੀ ਕਹਿ ਗਿਆ, ਸੌਰੀ ਬਾਈ ਯਾਰ, ਸੂਈ ਨੂੰ ਹੋ ਗਏ ਤਾਂ 20 ਦਿਨ, ਉਹ ਗਾਂ ਦੇ ਭੁਲੇਖੇ 'ਚ ਬੌਲੀ ਦੇ ਹੀ ਹੋ ਜਾਂਦਾ ਕਿ ਯਾਰ ਵੀ ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਆ ਜਮਾ, 15-18 ਦਿਨ ਇਹਨੂੰ ਸੂਈ ਨੂੰ ਵੀ ਹੋ ਗਏ ਹੋਣਗੇ।
ਠੀਕ ਹੈ। ਠੀਕ ਹੈ, ਠੀਕ ਹੈ।
ਮਗਰ ਇਹਦੇ ਕੱਟੀ ਆ ਬੂਰੀ ਨੀਲੀ ਰਾਵੀ ਪੂਰੀ ਟੌਪ, 1.10 ਦੀ ਆਪਾਂ ਦੇ ਦਾਂਗੇ ਇਹ।
ਠੀਕ ਹੈ। ਠੀਕ ਹੈ।
ਆਹ ਝੋਟੀ ਸੂਈ ਨੂੰ ਮਹੀਨਾ ਸਵਾ ਮਹੀਨਾ ਹੋਇਆ ਹੈਗਾ, ਵੀਡੀਓ ਆਪਣੇ ਕੋਲ ਸੂੰਦੀ ਦੀ ਹਰ ਇੱਕ ਚੀਜ਼ ਦੀ, ਬੱਚਾ ਦਿੱਤਾ ਸੀ ਇਹਨੇ ਮਰਿਆ ਹੋਇਆ, ਥੋੜੀ 15 ਕੁ ਦਿਨ ਪਹਿਲਾਂ ਸੂਪੀ ਸੀ। ਇਹ ਥੱਲੇ 8 ਕਿਲੋ ਦੁੱਧ ਆ ਵੀਰੇ, 62,000 ਦੀ ਦੇ ਦਾਂਗੇ।
62,000 ਦੀ ਬਾਹਮਣੀ ਲੱਗੀ ਹੋਈ ਹੈ।
ਹਾਂ, ਆਹ ਪਾਕਿਸਤਾਨੀ ਨਸਲ ਆ। ਠੀਕ ਆ, ਅਗਲੇ ਨੂੰ ਪਤਾ ਲੱਗ ਹੀ ਜਾਂਦਾ ਹਨਾ, ਹਸਾਉਣੇ ਵੀ ਚਾਹੀਦੇ ਲੋਕ, ਨਹੀਂ ਹਸਾਉਣੇ ਚਾਹੀਦੇ। ਹਾਂ ਬਾਈ, ਇਹਦੇ ਫਲਵੈਰੀ ਆ, ਕੋਈ ਪਾਕਿਸਤਾਨੀ ਨਹੀਂ ਹੈਗੀ ਇਹ। ਕਈ ਵਾਰ ਕੋਈ ਵੀਰ ਡੇਅਰੀ ਵਾਲੇ ਹੁੰਦੇ ਆ, ਹੋਰ ਹੁੰਦੇ ਆ। 5.5 ਮਹੀਨਿਆਂ ਦੀ ਗੱਭਣ ਆ ਇਹ, ਠੀਕ ਆ, 6 ਕਿਲੋ ਦੁੱਧ ਆ, ਬਾਕੀ ਸਿੰਗ ਸੁੰਗ ਪੂਰਾ ਚੰਗਾ, 55,000 ਦੀ ਦੇ ਦਾਂਗੇ।
ਅੱਛਾ, ਠੀਕ ਆ, ਠੀਕ ਹੈ। ਆਹਾ,
ਤੇ ਆਹ ਵੱਡੀ ਮੈਂਹ ਆ ਬਾਈ, ਇਹਦਾ ਫੋਨ ਤੇ ਹੀ ਮੁੱਲ ਕਰਾਂਗੇ।
ਠੀਕ ਹੈ। ਕਿੰਨਵਾਂ ਸੂਆ ਇਹ?
ਸੂਆ ਇਹ ਤੀਜਾ ਸੂਗੀ ਬਾਈ ਹੁਣ।
ਅੱਛਾ, ਤੀਜਾ, ਠੀਕ ਹੈ। ਤਾਂ ਇਹ ਤੀਜਾ ਸੂਆ ਸੂੰਦੀ ਆ, ਹਜੇ ਦਿਨ ਲੈ ਜੂਗੀ।
ਹਾਂ ਹਾਂ,
ਠੀਕ ਹੈ। ਅੱਛਾ ਵੀ ਜੱਗੀ, ਨੰਬਰ ਬੋਲੀ ਲਾਸਟ ਤੇ।
9815569107, ਜੱਗੀ ਡੇਅਰੀ ਫਾਰਮ ਬਰਨਾਲਾ। ਬਾਕੀ ਤਾਂ ਜਿਹੜੇ ਵੀਰ ਰੋਜ਼ ਵੀਡੀਓ ਦੇਖਦੇ ਆ ਆਪਣੀ, ਉਹਨਾਂ ਨੂੰ ਤਕਰੀਬਨ ਯਾਦ ਹੀ ਆ ਹਨਾ, ਹਰ ਇੱਕ ਬੰਦਾ ਜਾਣਦਾ ਹੀ ਆ।
ਠੀਕ ਹੈ,
ਨਵੇਂ ਵੀਰਾਂ ਵਾਸਤੇ ਚਲੋ ਲੋਕੇਸ਼ਨ ਵੀ ਦੱਸੀ ਹੋਈ ਆ ਆਪਣੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇਰਾ। ਤੇ ਲੋ ਵੀ ਮਿੱਤਰੋ, ਇੱਥੇ ਬਾਈ ਜੱਗੀ ਦੇ ਫਾਰਮ ਤੇ ਆ ਜਿਓ, ਆ ਕੇ ਆਪਦੀ ਤੁਸੀਂ ਆਪ ਦੋ ਡੰਗ ਦੀ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਕੋਈ ਵੀ ਇੱਥੋਂ ਗਾਂ ਖਰੀਦ ਕਰ ਸਕਦੇ ਹੋ। ਕਿਵੇਂ ਲੱਗੀਆਂ ਗਾਵਾਂ ਦੱਸਿਓ। ਧੰਨਵਾਦ ਸਾਰਿਆਂ ਦਾ।